ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲੋਹੀਆਂ ਇਲਾਕੇ ਵਿੱਚ ਲੋੜਵੰਦ ਪਰਿਵਾਰਾਂ ਦੀ ਮਦਦ ਵਾਸਤੇ ਵੀਹ ਸੌ ਅਠਾਰਾਂ ਤੋਂ ਕੰਮ ਕਰ ਰਹੀਆਂ ਸੰਸਥਾਵਾਂ ਗੁਰੂ ਨਾਨਕ ਮੋਦੀ ਖਾਨਾ ਚੈਰੀਟੇਬਲ ਟਰਸਟ, ਨਦਰ ਕਰਮ ਸੇਵਾ ਦਲ ਲੋਹੀਆਂ ਖਾਸ, ਸੋਚ ਸੈਂਟਰ ਸਿਆਟਲ, ਸਾਰੇ ਰਲ ਕੇ ਲੋੜਵੰਦ ਪਰਿਵਾਰਾਂ ਦੀ ਮਦਦ ਵਾਸਤੇ ਉਪਰਾਲੇ ਕਰ ਰਹੇ ਹਨ। ਅਸੀਂ ਆਪ ਦੇ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਸੇਵਾਵਾਂ ਦੇਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਤੱਕ ਸਾਨੂੰ ਦਾਨੀ ਸੱਜਣਾ ਦਾ ਬਹੁਤ ਸਾਰਾ ਸਹਿਯੋਗ ਮਿਲਿਆ ਹੈ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ, ਇਹਨਾਂ ਨੇ ਹੁਣ ਤੱਕ ਸਾਨੂੰ ਮਾਇਕ ਸਹਿਯੋਗ ਦਿੱਤਾ। ਉਹਨਾਂ ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ, ਵੀਰਾਂ ਦਾ, ਜਿਹੜੇ ਹੁਣ ਤੱਕ ਸਾਡੇ ਨਾਲ ਸੇਵਾਵਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਰਹੇ, ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰਦੇ ਰਹੇ। ਪਰ ਹੁਣ ਸਾਡੇ ਸਾਹਮਣੇ ਇੱਕ ਨਵੀਂ ਸਮੱਸਿਆ ਆਈ ਆ ਕਿ ਗੁਰੂ ਨਾਨਕ ਮੋਦੀ ਖਾਨਾ ਲੋਹੀਆਂ ਖਾਸ ਦਾ ਨਾਮ ਲੈ ਕੇ ਇੱਕ ਬੰਦਾ ਉਗਰਾਹੀ ਕਰ ਰਿਹਾ ਸੀਗਾ। ਪਿੰਡਾਂ ਦੇ ਵਿੱਚ ਜਾ ਕੇ ਉਹਨੇ ਦੱਸਿਆ ਕਿ ਮੈਂ ਗੁਰੂ ਨਾਨਕ ਮੋਦੀ ਖਾਨਾ ਲੋਹੀਆਂ ਖਾਸ ਦਾ ਮੈਨੇਜਰ ਆ ਤੇ ਮੈਨੂੰ ਤੁਸੀਂ ਬਾਰਾਂ ਬਾਰਾਂ ਸੌ ਰੁਪਈਆ ਜਾਂ ਪੰਦਰਾਂ ਪੰਦਰਾਂ ਸੌ ਰੁਪਈਆ ਕੁਝ ਫੀਸ ਦਿਓ ਤੇ ਮੈਂ ਤੁਹਾਡਾ ਪੱਕਾ ਰਾਸ਼ਨ ਲਵਾ ਦਿੰਦਾ ਆ, ਉਹ ਹਮੇਸ਼ਾ ਹਰ ਮਹੀਨੇ ਤੁਹਾਡੇ ਘਰੇ ਪਹੁੰਚਿਆ ਕਰੂਗਾ। ਤੇ ਸਾਡਾ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ। ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ, ਇਸ ਬੇਨ ਸਾਡੀ ਬੇਨਤੀ ਵੱਲ ਧਿਆਨ ਦਿਓ ਕਿ ਸਾਡਾ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ ਕਿਸੇ ਲੋੜਵੰਦ ਪਰਿਵਾਰ ਕੋਲੋਂ ਭੇਟਾ ਲੈ ਕੇ ਜਾਂ ਰਜਿਸਟ੍ਰੇਸ਼ਨ ਫੀਸ ਲੈ ਕੇ ਉਹਦਾ ਰਾਸ਼ਨ ਸ਼ੁਰੂ ਕਰਨਾ। ਸਾਡਾ ਸਿਸਟਮ ਆ ਕਿ ਜਿੱਦਾਂ ਸੁਨੇਹਾ ਸਾਡੇ ਦਫ਼ਤਰ ਪਹੁੰਚਦਾ ਆ, ਛਿਆਨਵੇਂ ਚਾਰ ਸੌ ਪੈਂਹਠ ਇੱਕੀ ਜ਼ੀਰੋ ਜ਼ੀਰੋ ਇੱਕ, ਛਿਆਨਵੇਂ ਚਾਰ ਸੌ ਚੌਂਹਠ ਇਕੱਤੀ ਜ਼ੀਰੋ ਜ਼ੀਰੋ ਇੱਕ ਸਾਡੇ ਨੰਬਰ ਆ। ਇਹਨਾਂ ਫੋਨਾਂ ਤੇ ਜਦੋਂ ਕਿਸੇ ਦਾ ਸੁਨੇਹਾ ਮਿਲਦਾ ਆ, ਸਾਡੀ ਟੀਮ ਬਕਾਇਦਾ ਉਸ ਘਰ ਤੱਕ ਪਹੁੰਚ ਕੇ ਲੋੜਵੰਦ ਪਰਿਵਾਰ ਨੂੰ ਮਿਲ ਕੇ ਇਨਕੁਆਇਰੀ ਕਰਦੀ ਆ। ਅਗਰ ਉਹ ਲੋੜਵੰਦ ਪਾਏ ਜਾਂਦੇ ਆ ਤੇ ਅਸੀਂ ਉਹਨਾਂ ਦੀ ਮਦਦ ਸ਼ੁਰੂ ਕਰਦੇ ਆ। ਤੇ ਇਸ ਤਰ੍ਹਾਂ ਦਾ ਪਿੰਡਾਂ ਚੋਂ ਕਿਸੇ ਕੋਲੋਂ ਰਜਿਸਟ੍ਰੇਸ਼ਨ ਫੀਸ ਲੈ ਕੇ ਰਾਸ਼ਨ ਲਾਉਣਾ ਜਾਂ ਕੋਈ ਹੋਰ ਮਦਦ ਦੀ ਗਰੰਟੀ ਕਰਨੀ, ਸਾਡਾ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਨਹੀਂ ਹੈਗਾ। ਉਹ ਜਿਹੜਾ ਬੰਦਾ ਸਾਹਮਣੇ ਆਇਆ ਸੀਗਾ, ਉਹ ਸਭ ਤੋਂ ਪਹਿਲਾਂ ਸਾਡੇ ਵੀਰ ਜਗਤਾਰ ਸਿੰਘ ਜੀ ਪਿੰਡ ਨਲ ਤੋਂ, ਇਹਨਾਂ ਦੀ ਨਿਗਾਹ ਚੜਿਆ। ਨਸੀਰਪੁਰ ਪਿੰਡ ਨਲ ਦੇ ਨਾਲ ਹੀ ਉੱਥੇ ਉਹ ਲੋਕਾਂ ਨੂੰ ਗੁੰਮਰਾਹ ਕਰਕੇ ਪੈਸੇ ਇਕੱਠੇ ਕਰ ਰਿਹਾ ਸੀਗਾ। ਇਹ ਭਾਜੀ ਹੁਣੀ ਤੁਹਾਨੂੰ ਦੱਸਣਗੇ ਵੀ ਕਿਵੇਂ ਕਿਵੇਂ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੀ ਪੰਜ ਤਰੀਕ ਵਾਲੇ ਦਿਨ ਨਸੀਰਪੁਰ ਤੋਂ ਮੌਜੂਦਾ ਸਰਪੰਚ ਸਾਹਿਬਾਨ ਦਾ ਫੋਨ ਆਇਆ ਮੈਨੂੰ। ਉਹਨਾਂ ਨੇ ਪੁੱਛਿਆ ਕਿ ਕੀ ਗੁਰੂ ਨਾਨਕ ਮੋਦੀ ਖਾਨਾ ਸੰਸਥਾ ਰਾਸ਼ਨ ਲਵਾਉਣ ਵਾਸਤੇ ਪਰਿਵਾਰਾਂ ਕੋਲੋਂ ਬਾਰਾਂ ਸੌ ਰੁਪਇਆ ਲੈਂਦੀ? ਮੈਂ ਕਿਹਾ ਨਹੀਂ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ। ਉਹਨੇ ਕਿਹਾ ਵੀ ਸਾਡੇ ਕੋਲ ਇੱਕ ਵਿਅਕਤੀ ਆਇਆ ਹੋਇਆ ਜਿਹੜਾ ਆਪਣੇ ਆਪ ਨੂੰ ਨਾਮ ਮਨਜੀਤ ਸਿੰਘ ਦੱਸਦਾ ਤੇ ਗੁਰੂ ਨਾਨਕ ਮੋਦੀ ਖਾਨਾ ਸੰਸਥਾ ਦਾ ਮੈਨੇਜਰ ਦੱਸ ਰਿਹਾ ਆਪਣੇ ਆਪ ਨੂੰ, ਤੇ ਉਹ ਬਾਰਾਂ ਸੌ ਰੁਪਇਆ ਮੰਗ ਰਿਹਾ। ਉਹਨੇ ਇੱਕ ਪਰਿਵਾਰ ਵਿਧਵਾ ਵਿਧਵਾ ਬੀਬੀ ਸੀ, ਉਹਦੇ ਕੋਲੋਂ ਬਾਰਾਂ ਸੌ ਮੰਗਿਆ ਵੀ, ਤੇ ਉਹ ਬੀਬੀ ਕੋਲ ਬਾਰਾਂ ਸੌ ਨਹੀਂ ਸੀ ਮੌਕੇ ਤੇ, ਤੇ ਉਹਦਾ ਇੱਕ ਦੇਵ ਦਿਓਰ ਸੀਗਾ ਹੈਂਡੀਕੈਪਟ ਜਿਹੜਾ, ਉਹਦੇ ਕੋਲੋਂ ਬਾਰਾਂ ਸੌ ਰੁਪਈਆ ਉਹਨੇ ਮੌਕੇ ਤੇ ਲੈ ਲਿਆ। ਜਦੋਂ ਮੈਂ ਨਸੀਰਪੁਰ ਪਹੁੰਚਾ, ਭਾਜੀ ਹੁਣਾਂ ਨਾਲ ਗੱਲ ਹੋਈ, ਇਹ ਕਹਿੰਦੇ ਪੈਰਵਾਈ ਕਰੋ, ਸੰਸਥਾ ਦਾ ਨਾਮ ਬਦਨਾਮ ਹੋਵੇਗਾ। ਜਦੋਂ ਨਸੀਰਪੁਰ ਪਹੁੰਚਾ, ਉਹ ਨਸੀਰਪੁਰੋਂ ਨਿਚ- ਨਿਕਲ ਚੁੱਕਾ ਸੀ ਬਾਰਾਂ ਸੌ ਰੁਪਈਆ ਉਸ ਕੁਲਵੀਰ ਸਿੰਘ ਦੇ ਵਿਅਕਤੀ ਕੋਲੋਂ ਲੈ ਕੇ। ਤੇ ਮੇਰੇ ਮਨ 'ਚ ਆਇਆ ਕਿ ਇਹੋ ਜਿਹਾ ਜਿਹੜਾ ਵਿਅਕਤੀ ਆ, ਉਹ ਜ਼ਰੂਰ ਨੱਲ ਵੀ ਕਿਸੇ ਨਾ ਕਿਸੇ ਤੇ ਆਪਣਾ ਜਿਹੜਾ ਪ੍ਰਭਾਵ ਪਾਉਣ ਦਾ ਯਤਨ ਕਰੇਗਾ, ਕਿਸੇ ਕੋਲੋਂ ਪੈਸੇ ਮੰਗੇਗਾ। ਉਹ ਹੋਇਆ, ਜਦੋਂ ਮੈਂ ਨੱਲ ਬਾਲਮੀਕ ਮਹੱਲੇ ਵੱਲ ਗੇੜਾ ਮਾਰਿਆ ਤੇ ਉੱਥੇ ਖੜਾ ਸੀਗਾ। ਫਿਰ ਬਾਅਦ ਦੇ ਵਿੱਚ ਪਤਾ ਲੱਗਾ ਕਿ ਨੱਲ ਤੋਂ ਵੀ ਕੁਝ ਦਿਨ ਪਹਿਲਾਂ ਉਹ ਕੁਝ ਬੀਬੀਆਂ ਕੋਲੋਂ ਪੰਜ ਪੰਜ ਸੌ ਰੁਪਈਆ ਲੈ ਕੇ ਗਿਆ ਰਾਸ਼ਨ ਲਵਾਉਣ ਦੇ ਨਾਂ ਹੇਠ। ਜਦੋਂ ਉਹਦੇ ਨਾਲ ਪੁੱਛ ਦੱਸ ਹੋਈ ਤੇ ਉਹਨੇ ਆਪਣਾ ਨਾਮ ਵੀ ਉੱਥੇ ਗਲਤ ਦੱਸਿਆ। ਬੜੇ ਤਕੜੇ ਹੋ ਕੇ ਉਹਨੂੰ ਰੋਕਿਆ ਗਿਆ। ਪਹਿਲਾਂ ਮੈਂ ਇਕੱਲਾ ਸੀਗਾ, ਉਹ ਰੁਕਣ ਵਾਸਤੇ ਤਿਆਰ ਨਹੀਂ ਸੀ ਗੱਲ ਸੁਣਨ ਵਾਸਤੇ। ਤੇ ਚਲੋ ਹੌਲੀ ਹੌਲੀ ਹੋਰ ਭੈਣ ਭਰਾਵਾਂ ਨੂੰ ਸੱਦਿਆ, ਸੰਸਥਾ ਦੇ ਮੈਂਬਰ ਲੋਹੀਆਂ ਤੋਂ ਗਏ, ਥਾਣੇ ਗੱਲ ਪਹੁੰਚੀ ਤੇ ਉਧਰੋਂ ਪੰਚਾਇਤ ਆਈ, ਸਿਆਣੇ ਸੱਜਣ ਆਏ, ਉਸ ਵਿਅਕਤੀ ਨੇ ਮਾਫੀ ਮੰਗੀ ਤੇ ਫੈਸਲਾ ਜਿਹੜਾ ਉਹ ਥਾਣੇ ਦੇ ਵਿੱਚ ਹੋਇਆ ਤੇ ਉਹਨੇ ਲਿਖਤੀ ਮਾਫੀਨਾਮਾ ਦਿੱਤਾ ਵਾ, ਆ ਵੇਖੋ, ਕਿ ਮੈਂ ਅੱਗੇ ਤੋਂ ਇਹੋ ਜਿਹਾ ਕੋਈ ਵੀ ਕੰਮ ਨਹੀਂ ਕਰਾਂਗਾ। ਇਸ ਕਰਕੇ ਅੱਗੇ ਵਾਸਤੇ ਵੀ ਕੋਈ ਇਹੋ ਜਿਹਾ ਸ਼ਖਸ ਜਿਹੜਾ ਪਿੰਡਾਂ ਦੇ ਵਿੱਚ ਆ ਕੇ ਸੰਸਥਾ ਦਾ ਨਾਮ ਲੈ ਕੇ, ਗੁਰੂ ਨਾਨਕ ਮੋਦੀ ਖਾਨਾ ਜਾਂ ਨਦਰ ਕਰਮ ਸੇਵਾ ਦਲ ਸੰਸਥਾ ਦਾ ਨਾਮ ਲੈ ਕੇ ਲੋਕਾਂ ਨੂੰ ਗੁੰਮਰਾਹ ਕਰਦਾ ਕਿ ਮੈਂ ਰਾਸ਼ਨ ਲਵਾ ਕੇ ਦਊਂਗਾ, ਇਹੋ ਜਿਹੇ ਵਿਅਕਤੀਆਂ ਤੋਂ ਸੁਚੇਤ ਰਹਿਣ ਦੀ ਅਪੀਲ ਸਾਰੀ ਸੰਗਤ ਨੂੰ, ਪਰਿਵਾਰਾਂ ਨੂੰ ਕੀਤੀ ਜਾਂਦੀ ਹੈ, ਕਿਉਂਕਿ ਸੰਸਥਾ ਦਾ ਕੋਈ ਵੀ ਇਹੋ ਜਿਹਾ ਕੋਈ ਵਿਧਾਨ ਨਹੀਂਗਾ ਕਿ ਜਿਹੜੇ ਗਰੀਬ ਪਰਿਵਾਰ ਦਾ ਰਾਸ਼ਨ ਲਾਉਣਾ ਉਹਦੇ ਕੋਲੋਂ ਪੈਸੇ ਲੈ ਜਾਣ। ਇਸ ਕਰਕੇ ਜਦੋਂ ਕੋਈ ਵੀ ਐਸਾ ਵਿਅਕਤੀ ਪਿੰਡਾਂ ਦੇ ਵਿੱਚ ਕਿਸੇ ਨੂੰ ਵੀ ਮਿਲਦਾ ਹੈ, ਉਹ ਫੌਰਨ ਜਿਹੜੀ ਆ ਗੱਲਬਾਤ ਆ ਸੰਸਥਾ ਦੇ ਦਫ਼ਤਰ ਦੇ ਵਿੱਚ ਪਹੁੰਚਾਈ ਜਾਵੇ, ਤਾਂ ਜੋ ਐਸੇ ਇਨਸਾਨਾਂ ਤੇ ਕਾਰਵਾਈ ਕੀਤੀ ਜਾਵੇ, ਸੰਸਥਾ ਦਾ ਨਾਮ ਬਦਨਾਮ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੋਲ ਉਸ ਬੰਦੇ ਦੀ ਵੀਡੀਓ ਪਈ ਆ ਤੇ ਅਸੀਂ ਉਹਦੇ ਪਰਿਵਾਰ ਦਾ ਕੁਛ ਸੋਚ ਕੇ, ਉਹਦੇ ਬੱਚੇ ਛੋਟੇ ਛੋਟੇ ਆ, ਤੇ ਵੀ ਉਹਨਾਂ ਨੂੰ ਕਿਸੇ ਤਰ੍ਹਾਂ ਸੋਸ਼ਲ ਮੀਡੀਆ ਤੇ ਅਸੀਂ ਨਹੀਂ ਪਾਈ ਹੈਗੀ ਉਹ ਫਿਲਮ। ਤੇ ਉਹ ਸਾਰਿਆਂ ਦੀ ਸਲਾਹ ਸੀਗੀ ਵੀ ਇੰਨਾ ਜ਼ਿਆਦਾ ਉਹ ਤੇ ਤੇ ਨਾ ਜਾਣੀ ਪ੍ਰੈਸ਼ਰ ਪਵੇ, ਉਹ ਇਸੇ ਤਰ੍ਹਾਂ ਹੀ ਸਮਝਵੇ, ਇੱਕ ਗਲਤੀ ਤੋਂ ਹੀ ਉਹ ਸੁਧਰ ਜਾਵੇ, ਉਹ ਦੁਬਾਰਾ ਗਲਤੀ ਨਾ ਕਰੇ ਤਾਂ ਬਹੁਤ ਵਧੀਆ। ਅਗਰ ਉਹ ਬੰਦਾ ਦੁਬਾਰਾ ਗਲਤੀ ਕਰਦਾ ਫੜਿਆ ਗਿਆ, ਉਹਨੇ ਸੰਸਥਾ ਦੇ ਨਾਂ ਤੇ ਇੱਕ ਰੁਪਈਆ ਵੀ ਕਿਤੇ ਲਿਆ, ਤੇ ਫਿਰ ਅਸੀਂ ਕਾਨੂੰਨੀ ਕਾਰਵਾਈ ਇਸ ਕੇਸ ਬਾਰੇ ਵੀ ਕਰਾਂਗੇ ਤੇ ਗਾਂਹ ਜਿਹੜਾ ਦੁਬਾਰਾ ਫੜਿਆ ਜਾਊਗਾ ਉਸ ਕੇਸ ਬਾਰੇ ਵੀ ਅਸੀਂ ਕਰਾਂਗੇ, ਜਾਂ ਉਹ ਜਾਂ ਕੋਈ ਹੋਰ ਬੰਦਾ ਜਾਂ ਉਹਦਾ ਗਰੁੱਪ ਇਸ ਤਰ੍ਹਾਂ ਫੜਿਆ ਗਿਆ ਤੇ ਅਸੀਂ ਬਕਾਇਦਾ ਕਾਨੂੰਨੀ ਕਾਰਵਾਈ ਕਰਾਂਗੇ। ਤੇ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਜੀ ਕਿ ਸਾਡੇ ਜਿਹੜੇ ਰਜਿਸਟਰਡ ਨੰਬਰ ਆ ਸੰਸਥਾ ਦੇ, ਉਹਨਾਂ ਨੰਬਰਾਂ ਤੇ ਸਿਰਫ ਸੰਪਰਕ ਕੀਤਾ ਜਾਵੇ। ਉੱਥੋਂ ਹੀ ਉਹ ਕੋਈ ਟੀਮ ਬਣਾ ਕੇ ਦਫ਼ਤਰ ਵੱਲੋਂ ਭੇਜੀ ਜਾਊਗੀ, ਇਨਕੁਆਇਰੀ ਕਰੂਗੀ ਤੇ ਫਿਰ ਉਹ ਟੀਮ ਤੁਹਾਡਾ ਸੇਵਾ ਕਰਾਂਗੇ ਜਾਂ ਨਹੀਂ ਕਰਾਂਗੇ, ਉਹ ਟੀਮ ਫੈਸਲਾ ਕਰੂਗੀ। ਸਾਡੇ ਨੰਬਰ ਦੁਬਾਰਾ ਫਿਰ ਨੋਟ ਕਰੋ, ਛਿਆਨਵੇਂ ਚਾਰ ਸੌ ਪੈਂਹਠ ਇੱਕੀ ਜ਼ੀਰੋ ਜ਼ੀਰੋ ਇੱਕ, ਛਿਆਨਵੇਂ ਚਾਰ ਸੌ ਚੌਂਹਠ ਇਕੱਤੀ ਜ਼ੀਰੋ ਜ਼ੀਰੋ ਇੱਕ, ਇਹ ਸਾਡੇ ਰਜਿਸਟ੍ਰੇਸ਼ਨ ਨੰਬਰ ਆ ਜੀ।